ਹਰਮੰਦਰ ਸਾਹਿਬ ਤੇ ਅਟੈਕ ਕਰਕੇ ਪੂਨੇ ਜਾ ਵੜਦਾ। ਉਧਰਲਾ ਹੀ ਸੀ ਉਹ, ਫੌਜ ਦਾ ਆਫੀਸਰ ਸੀ। ਪੂਨੇ ਜਾ ਵੜਦਾ ਬਦਲੀ ਕਰਾ ਕੇ। ਉੱਥੇ ਤੇਲ ਪੰਪ ਤੇ ਜਦੋਂ ਤੇਲ ਪਵਾਉਣ ਲੱਗਦਾ ਗੱਡੀ ਦੇ ਵਿੱਚ, ਉਹ ਭਾਈ ਸੁੱਖਾ ਤੇ ਜਿੰਦਾ, ਭਾਈ ਸੁੱਖਾ singh ਤੇ ਮਹਿਤਾਬ singh ਦਾ ਰੂਪ ਧਾਰਨ ਕਰਕੇ ਯੋਧੇ ਉਹਨਾਂ ਦੀ ਕੌਮ ਦੇ ਵਾਰਸ ਪੂਨੇ ਸਤਾਰੇ ਦੀ ਧਰਤੀ ਤੇ ਓ ਜਦੋਂ ਆਪਣੀ ਜਿਹੜੀ ਅਸਾਲਟ ਆ ਉਹਦਾ ਫਾਇਰ ਖੋਲ ਦਿੰਦੇ ਨੇ, ਤੇਲ ਪੰਪ ਦੇ ਉੱਪਰ ਭਾਜੜਾਂ ਪੈ ਜਾਂਦੀਆਂ ਨੇ ਤੇ ਜਨਰਲ ਵੈਦਿਆਂ ਨੂੰ ਉੱਥੇ ਹੀ ਢੇਰੀ ਕਰ ਜਾਂਦੇ ਨੇ। ਗੱਜ ਕੇ ਆਖੋ ਸਤਨਾਮ। ਇਹ ਕੌਮ ਹੈ ਜਿਹੜੀ ਕਦੇ ਮਿਟਣ ਵਾਲੀ ਨਹੀਂ, ਸਵਾ ਸਵਾ ਲੱਖ ਦੇ ਨਾਲ ਲੜਨ ਵਾਲੀ ਹੈ। ਮੱਸੇ ਰੰਗੜ ਨੇ ਅਟੈਕ ਕੀਤਾ, ਮੱਸੇ ਰੰਗੜ ਨੇ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ।